ਮੂੰਹੋਂ ਕੁਝ ਬੋਲ ਨੀ, ਇੱਕ ਮੇਰੀ ਜਿੰਦ ਇੱਕ ਤੂੰ ਏ ਮੇਰੇ ਕੋਲ ਨੀ, ਮਾਹੀ ਦੀਏ ਮੋੜ ਦੇ ਤੂੰ।
ਵੇ ਜਗ ਦੀ ਤੇਰੀ, ਹਾਏ ਜਗ ਦੀ ਤੇਰੀ ਧੀ ਹੋ ਗਈ ਮੁਟਿਆਰ ਬਾਬਲਾ ਵੇ। ਜਗ ਦੀ ਤੇਰੀ ਧੀ ਹੋ ਗਈ ਮੁਟਿਆਰ ਬਾਬਲਾ ਵੇ। ਕਿਉਂ ਸਮਝਦਾ ਮੈਨੂੰ ਸਿਰ ਤੇ ਭਾਰ ਬਾਬਲਾ ਵੇ? ਕਿਉਂ ਸਮਝਦਾ ਮੈਨੂੰ ਸਿਰ ਤੇ ਭਾਰ ਬਾਬਲਾ ਵੇ?
ਤੁਸੀਂ ਦੇਖ ਰਹੇ ਹੋ ਸ਼ਿਵਾਲਿਕ ਟੀਵੀ, ਮੈਂ ਆ ਤੁਹਾਡਾ ਆਪਣਾ ਬਲਿਹਾਰ ਸਿੰਘ ਲੇਲ। ਅੱਜ ਅਸੀਂ ਪਹੁੰਚੇ ਹਾਂ ਰੈਡਮੌਂਡ ਸ਼ਹਿਰ ਦੇ ਵਿੱਚ, ਸਿਆਟਲ ਦੇ ਨੇੜੇ। ਇੱਥੇ ਬੰਬੇ ਬਿਸਟਰੋ ਨਵਾਂ ਜਿਹੜਾ ਇੰਡੀਅਨ ਰੈਸਟੋਰੈਂਟ ਖੁੱਲਿਆ ਤੇ ਉਹਦੇ ਵਿੱਚ ਪੰਜਾਬੀ ਲਿਖਾਰੀ ਸਮਾ- ਸਭਾ ਸਿਆਟਲ ਵੱਲੋਂ ਇੱਕ ਸਮਾਗਮ ਕੀਤਾ ਜਾ ਰਿਹਾ। ਤੇ ਆਓ ਅੱਜ ਆਪਾਂ ਪੁੱਛਦੇ ਹਾਂ ਪੰਜਾਬੀ ਲਿਖਾਰੀ ਸਭਾ ਸਿਆਟਲ ਦੇ ਨਵੇਂ ਬਣੇ ਪ੍ਰਧਾਨ ਪ੍ਰਿਤਪਾਲ ਸਿੰਘ ਟਿਵਾਣਾ ਜੀ ਨੂੰ ਕਿ ਕੀ ਕਾਰਵਾਈ ਹੋ ਰਹੀ ਹੈ। ਟਿਵਾਣਾ ਜੀ।
ਬਹੁਤ ਬਹੁਤ ਧੰਨਵਾਦ ਲੇਲ ਸਾਹਿਬ। ਅੱਜ ਅਸੀਂ ਇੱਥੇ ਪੰਜਾਬੀ ਲਿਖਾਰੀ ਸਭਾ ਸਿਆਟਲ ਵੱਲੋਂ ਅ, ਪ੍ਰੋਗਰਾਮ ਕਰਨ ਜਾ ਰਹੇ ਹਾਂ। ਅ, ਸਰਦਾਰ ਜੰਗਪਾਲ ਸਿੰਘ ਕੋਟਕਪੂਰਾ ਦੀ ਅ, ਮ- ਬੁੱਕ ਰਿਲੀਜ਼ ਕਰਨੀ ਹੈ, ਲੋਕ ਅਰਪਣ ਕਰਨੀ ਹੈ ਤੇ ਬਾਕੀ ਉਹਦੇ ਨਾਲ ਨਾਲ ਆਪਣਾ ਗੀਤ ਸੰਗੀਤ ਗਜ਼ਲਾਂ ਸਾਰਾ ਅ, ਪ੍ਰੋਗਰਾਮ ਹੋਣਗੇ ਤੇ ਬਾਕੀ
ਸਾਡੇ ਨਾਲ ਨੇ ਸੁੱਚਾ ਸਿੰਘ ਗਿੱਲ ਜੀ, ਸਲਾਹਕਾਰ ਪੰਜਾਬੀ ਲਿਖਾਰੀ ਸਭਾ ਸਿਆਟਲ ਦੇ। ਹਾਂਜੀ ਗਿੱਲ ਸਾਹਿਬ, ਕੀ ਕਾਰਵਾਈ ਹੋ ਰਹੀ ਹੈ ਅੱਜ ਇੱਥੇ?
ਅੱਜ ਅਸੀਂ ਸਰਦਾਰ ਜੰਗਪਾਲ ਸਿੰਘ ਕੋਟਕਪੂਰਾ ਹੋਣਾਂ ਦੀ ਕਿਤਾਬ ਜਿਹੜੀ ਹੈ ਇਨਸਾਈਕਲੋਪੀਡੀਆ ਆਫ ਪੋਲੀਟੀਕਲ ਸਾਇੰਸ ਦੀ ਕਿਤਾਬ ਰਿਲੀਜ਼ ਕਰਨ ਆਏ ਹਾਂ। ਉਹਦਾ ਪੰਜਾਬੀ ਵਰਸ਼ਨ ਜਿਹੜਾ ਹੈ ਤੇ ਉਹ ਅੱਜ ਇਸ ਅਹ, ਬੰਬੇ ਬਿਸਟਰੋ ਵਿੱਚ ਰਿਲੀਜ਼ ਕੀਤੀ ਜਾ ਰਹੀ ਹੈ ਔਰ ਤੁਸੀਂ ਦੇਖੋਗੇ ਕਿ ਇਹ ਸਾਰਾ ਪ੍ਰੋਗਰਾਮ ਕਿਵੇਂ ਚੱਲ ਰਿਹਾ ਹੈ।
ਧੰਨਵਾਦ।
ਧੰਨਵਾਦ।
ਅਸੀਂ ਉੱਚਿਆਂ ਦੇ ਸੰਗ ਲਾ ਉਹ ਸਦਕੇ ਜਾਵਾਂ ਉਹਨਾਂ ਉੱਚਿਆਂ ਦੇ, ਜਿਨ੍ਹਾਂ ਨੀਵਿਆਂ ਨਾਲ ਨਿਭਾ।
ਵਾਹ ਵਾਹ ਵਾਹ।
ਵੇ ਜਗ ਦੀ ਤੇਰੀ, ਹਾਏ ਜਗ ਦੀ ਤੇਰੀ ਧੀ ਹੋ ਗਈ ਮੁਟਿਆਰ ਬਾਬਲਾ ਵੇ।
ਜੱਗ ਦੀ ਤੇਰੀ ਧੀ ਹੋ ਗਈ ਮੁਟਿਆਰ ਬਾਬਲਾ ਵੇ, ਕਿਉਂ ਸਮਝਦਾ ਮੈਨੂੰ ਸਿਰ ਤੇ ਭਾਰ ਬਾਬਲਾ ਵੇ? ਕਿਉਂ ਸਮਝਦਾ ਮੈਨੂੰ ਸਿਰ ਤੇ ਭਾਰ ਬਾਬਲਾ ਵੇ? ਸੋਚੀਂ ਡੁੱਬਿਆ ਬੂਹੇ ਭੇੜ ਕੇ ਰੋਂਦੀਆਂ ਮਾਵਾਂ, ਬੜੇ ਔਖੇ ਪੁੱਤ ਤੋਰਨੇ। ਬੂਹੇ ਭੇੜ ਕੇ ਰੋਂਦੀਆਂ ਮਾਵਾਂ, ਪੁੱਤ ਨੇ ਜਹਾਜ਼ ਚੜ੍ਹਨਾ, ਨੇ ਜਹਾਜ਼ ਚੜ੍ਹਨਾ, ਦਾਦੀ ਬੇਬੇ ਨਾਲ ਕਰਦੀ ਸਲਾਹਾਂ। ਬੜੇ ਔਖੇ ਪੁੱਤ ਤੋਰਨੇ, ਬੂਹੇ ਭੇੜ ਕੇ ਰੋਂਦੀਆਂ ਮਾਵਾਂ।
ਮਿੱਠੇ ਬੋਲ ਉਡੀਕਣ ਕੰਨ ਮੇਰੇ, ਮੈਂ ਮਾਂ ਬੋਲੀ ਲਈ ਧਰਮ ਨਿਭਾਵਣ ਆਇਆ ਹਾਂ। ਅੱਜ ਸ਼ਹਿਦ ਜਿਹੇ ਮਿੱਠੇ ਬੋਲ ਉਡੀਕਣ ਕੰਨ ਮੇਰੇ, ਮੈਂ ਮਾਂ ਬੋਲੀ ਲਈ ਧਰਮ ਨਿਭਾਵਣ ਆਇਆ ਹਾਂ। ਕੁਝ ਰਸ ਭਿੰਨੀਆਂ ਮਹਿਕਾਂ ਵੰਡਣ ਲਈ, ਕੁਝ ਰਸ ਭਿੰਨੀਆਂ ਮਹਿਕਾਂ ਵੰਡਣ ਲਈ, ਮੈਂ ਚੱਲ ਕੇ ਅੱਜ ਇੱਥੇ ਆਇਆ ਹਾਂ। ਕੁਝ ਰਸ ਭਿੰਨੀਆਂ।
ਬੋਝ ਤੇ ਭਾਰ 'ਚ ਫਰਕ ਹੁੰਦਾ ਹੈ, ਖਿੱਚ ਤੇ ਪਿਆਰ 'ਚ ਫਰਕ ਹੁੰਦਾ ਹੈ। ਕੋਈ ਵਿਰਲਾ ਟਾਵਾਂ ਹੀ ਸਮਝਦਾ ਹੈ, ਕੋਈ ਵਿਰਲਾ ਟਾਵਾਂ ਹੀ ਸਮਝਦਾ ਹੈ, ਸਵੈ ਮਾਣ ਤੇ ਹੰਕਾਰ ਵਿੱਚ ਫਰਕ ਹੁੰਦਾ ਹੈ।
ਫਰਕ, ਵਾਹ, ਸਹੀ ਕਿਹਾ।
ਇੱਕ ਦਿਮਾਗ ਨਾਲ ਦੂਜਾ ਦਿਲੋਂ ਬਣਦਾ ਹੈ, ਜੁੱਟ ਦੇ ਯਾਰ 'ਚ ਫਰਕ ਹੁੰਦਾ ਹੈ, ਜੁੱਟਾਂ ਦੇ ਯਾਰ 'ਚ ਫਰਕ ਹੁੰਦਾ ਹੈ। ਸਿੱਧਾ ਸਿੱਧਰਾ ਭੋਲਾ ਪੱਧਰਾ ਵੱਖ ਨਹੀਂ, ਊਂਧੇ ਤੇ ਗਵਾਰ 'ਚ ਫਰਕ ਹੁੰਦਾ ਹੈ।
ਸਰੋਤੇ ਦੀ ਸੁਰਤੀ ਝੱਟ ਦੱਸ ਦਿੰਦੀ, ਸਰੋਤੇ ਦੀ ਸੁਰਤੀ ਝੱਟ ਦੱਸ ਦਿੰਦੀ, ਸ਼ੋਰ ਤੇ ਛਣਕਾਰ ਫਰਕ ਹੁੰਦਾ।
ਟੰਗਿਆ ਚਰਖਾ ਮੈਂ ਕੀਲੀਓਂ ਲਾਹੁਣਾ ਨੀ, ਅੱਜ ਝਾੜ ਸਵਾਰ ਕੇ ਰੱਖ ਲਾਂ, ਜਿਹੜਾ ਕੱਲ ਨੂੰ ਡਾਉਣਾ ਨੀ। ਮੇਰੀ ਸੱਸ ਦਾ ਟੰਗਿਆ ਚਰਖਾ ਮੈਂ ਕੀਲੀਓਂ ਲਾਹੁਣਾ ਨੀ। ਮੇਰੀ ਸੱਸ ਦਾ ਟੰਗਿਆ ਚਰਖਾ ਮੈਂ ਕੀਲੀਓਂ ਲਾਹੁਣਾ ਨੀ। ਸੱਸ ਮਾਣ ਨਾਲ ਸੀ ਦੱਸਦੀ, ਇਹ ਲੱਕੜੀ ਚੰਦਨ ਦਾ, ਉਹਦੇ ਪੇਕੇ ਪਿੰਡ ਬਣਾਇਆ ਮਿਸਤਰੀ ਨੰਦਨ ਦਾ। ਸੱਸ ਮਾਣ ਨਾਲ ਸੀ ਦੱਸਦੀ, ਇਹ ਲੱਕੜੀ ਚੰਦਨ ਦਾ, ਉਹਦੇ ਪੇਕੇ ਪਿੰਡ ਬਣਾਇਆ ਮਿਸਤਰੀ ਨੰਦਨ ਦਾ। ਧੁਰੇ ਮੁੰਨੀਆਂ ਚਰਮ ਖਾਂ ਤਕੜੇ ਨੂੰ, ਨੀ ਧੁਰੇ ਮੁੰਨੀਆਂ ਚਰਮ ਖਾਂ ਤਕੜੇ ਨੂੰ ਮੈਂ ਤੇਲ ਲਗਾਉਣਾ ਨੀ। ਮੇਰੀ ਸੱਸ ਦਾ ਟੰਗਿਆ ਚਰਖਾ ਮੈਂ ਕੀਲੀਓਂ ਲਾਹੁਣਾ ਨੀ। ਮੇਰੀ ਸੱਸ ਦਾ ਟੰਗਿਆ ਚਰਖਾ ਮੈਂ ਕੀਲੀਓਂ ਲਾਹੁਣਾ ਨੀ।
ਜੀਵੇ ਬਾਬੋ ਲੱਖ ਜੀਵੇ ਮੇਰਾ ਭਾਈ, ਪਰ ਜੀ ਨਾ ਲੱਗਦਾ ਉਥੇ ਤੇਰੇ ਬਿਨਾਂ ਨੀ ਮਾਈ। ਤੇ ਮਿਲਣੀ ਮਾਏ ਗੱਡੀ ਸਟੇਸ਼ਨ ਤੇ ਆਈ। ਮੈਂ ਨਾ ਮਿਲੂੰ ਧੀਏ ਤੇਰੀ ਮਿਲੂ ਭਰਜਾਈ। ਜਗ ਜੀਵੇ ਬਾਬੋ ਜਗ ਜੀਵੇ ਮੇਰਾ ਭਾਈ, ਪਰ ਰੀਸ ਕੋਈ ਕਰ ਨਹੀਂ ਸਕਦਾ ਤੇਰੇ ਵਾਲੀ।
ਤੇ ਉਂਝ ਹੀ ਲੱਗਦਾ ਹੈ, ਕਦੇ ਕਦੇ ਉਂਝ ਹੀ ਲੱਗਦਾ ਹੈ ਸਮੇਂ ਦੇ ਨਾਲ ਟੁਰਨਾ, ਪਰ ਸਮਾਂ ਤਾਂ ਕਿਤੇ ਤੇਜ਼ ਦੌੜਦਾ ਹੈ ਮਨੁੱਖ ਦੀ ਚਾਲ ਨਾਲੋਂ। ਹਵਾਵਾਂ ਸਮੇਂ ਨਾਲੋਂ ਵੀ ਤੇਜ਼ ਵਗਦੀਆਂ ਨੇ ਤੇ ਤੂਫਾਨ ਉਸ ਨਾਲੋਂ ਵੀ ਵੱਖਰੇ, ਜੋ ਉਡਾ ਦਿੰਦੇ ਨੇ ਝੁੱਗੀਆਂ ਦੀਆਂ ਛੱਤਾਂ, ਤੇ ਮਨੁੱਖ ਬੇਬਸ ਹੋ ਕੇ ਕਹਿ ਦਿੰਦਾ ਹੈ, ਇਹ ਤਾਂ ਹਨ ਸਾਰੇ ਰੱਬ ਦੇ ਰੰਗ।
ਪਰ ਰੱਬ ਦਾ ਰੰਗ ਕਦੇ ਨਹੀਂ ਆਉਂਦਾ ਉਹਨਾਂ ਦੀਆਂ ਝੁੱਗੀਆਂ ਵਿੱਚ, ਜੋ ਉਹਨਾਂ ਦੇ ਹਨੇਰਿਆਂ ਨੂੰ ਦੂਰ ਕਰ ਦੇਵੇ ਕਿਸੇ ਸੋਹਣੇ ਰੰਗੀ ਧੁੱਪ ਨਾਲ। ਮਹਿਲਾਂ ਦੀਆਂ ਮਮਟੀਆਂ ਨੂੰ ਤੂਫਾਨ ਕੁਝ ਨਹੀਂ ਕਹਿੰਦੇ, ਮਹਿਲਾਂ ਦੀਆਂ ਮਮਟੀਆਂ ਨੂੰ ਤੂਫਾਨ ਕੁਝ ਨਹੀਂ ਕਹਿੰਦੇ, ਉਹ ਲੰਘ ਜਾਂਦੇ ਨੇ ਪਾ ਨੀਵੀਂ ਵਕਤ ਦੀ। ਜਦੋਂ ਚਾਣਚੱਕ ਕਿਸੇ ਆਰ ਪਾਰ ਤੋਂ ਚੱਲ ਪੈਂਦੀ ਹੈ ਗੋਲੀ ਚਾਣਚੱਕ ਤੇ ਮਾਰ ਦਿੰਦੀ ਹੈ ਬੇਖਬਰ ਸਫ਼ਰ ਤੇ ਆਏ ਸੈਲਾਨੀਆਂ ਨੂੰ, ਦੁੱਖ ਤਾਂ ਬੜਾ ਹੁੰਦਾ ਹੈ ਪੈ ਰਹੇ ਵੈਣਾਂ ਦਾ, ਪਰ ਕਦੇ ਤਾਂ ਹੋਊ ਹਿਸਾਬ ਇੱਥੇ ਵਗ ਰਹੇ ਨੈਣਾਂ ਦਾ, ਕਦੇ ਤਾਂ ਹੋਊ ਹਿਸਾਬ ਇੱਥੇ ਵਗ ਰਹੇ ਨੈਣਾਂ ਦਾ।
ਮੂਰ ਤੇ ਤੂੰ ਮੂੰਹੋਂ ਕੁਝ ਬੋਲ ਨੀ, ਇੱਕ ਮੇਰੀ ਜਿੰਦ ਇੱਕ ਤੂੰ ਏ ਮੇਰੇ ਕੋਲ ਨੀ। ਮਾਹੀ ਦੀਏ ਮੂਰ ਤੇ ਤੂੰ ਠੱਗ ਵਣਜਾਰਿਆਂ ਨੇ ਨੈਣਾਂ ਨਾਲ ਠੱਗਿਆ, ਠੱਗ ਵਣਜਾਰਿਆਂ ਨੇ ਨੈਣਾਂ ਨਾਲ ਠੱਗਿਆ। ਮੇਰੀ ਭੋਲੀ ਜਿੰਦੜੀ ਨੂੰ ਪਤਾ ਵੀ ਨਾ ਲੱਗਿਆ। ਹਾਏ ਨੀ ਜਿੰਦੇ ਮੇਰੀ ਤੂੰ ਕਿੰਨੀ ਅਣਬੋਲ ਨੀ। ਮਾਹੀ ਦੀਏ ਮੂਰ ਤੇ ਤੂੰ ਮੂੰਹੋਂ ਕੁਝ ਬੋਲ ਨੀ। ਮਾਹੀ ਦੀਏ ਮੂਰ ਤੇ ਤੂੰ ਮੂੰਹੋਂ ਕੁਝ ਬੋਲ ਨੀ। ਇੱਕ ਮੇਰੀ ਜਿੰਦ ਇੱਕ ਤੂੰ ਏ ਮੇਰੇ ਕੋਲ ਨੀ। ਮਾਹੀ ਦੀਏ ਮੂਰ ਤੇ ਤੂੰ।
ਜਦ ਸਹੁਰੇ ਆਖਣ ਧੀ ਬਗਾਨੀ, ਮੈਂ ਤੇਰੇ ਵੱਲ ਨੂੰ ਝਾਕਾਂ ਨੀ ਮਾਂ, ਮੈਨੂੰ ਸਮਝ ਨਾ ਆਵੇ। ਮੈਂ ਆਪਣਾ ਕਿਸ ਨੂੰ ਆਖਾਂ ਨੀ ਮਾਂ, ਮੈਨੂੰ ਸਮਝ ਨਾ ਆਵੇ। ਪਾਲਣ ਪੋਸਣ ਕਰਿਆ ਮੇਰਾ, ਅੱਜ ਨਾ ਪੜ੍ਹ ਸਕੀ ਪੜ੍ਹਾਇਆ ਤੂੰ। ਘਰੇ ਨਾ ਰੱਖੀਆਂ ਜਾਂਦੀਆਂ ਧੀਆਂ, ਕਹਿ ਕੇ ਮੈਨੂੰ ਵਿਆਹਿਆ ਤੂੰ। ਕੰਡਿਆਂ ਦੇ ਵਿੱਚ ਆ ਕੇ ਫਸ ਗਈ, ਕੰਡਿਆਂ ਦੇ ਵਿੱਚ ਜਾ ਕੇ ਫਸ ਗਈ, ਭਾਲਦੀ ਫਿਰਦੀ ਸੀ ਮੈਂ ਦਾਖਾਂ ਨੀ ਮਾਂ, ਮੈਂ ਕਿਹਨੂੰ ਆਖਾਂ, ਮੈਨੂੰ ਸਮਝ ਨਾ ਆਵੇ। ਮੈਂ ਆਪਣਾ ਕਿਸ ਨੂੰ ਆਖਾਂ ਨੀ ਮਾਂ, ਮੈਨੂੰ ਸਮਝ ਨਾ ਆਵੇ।
ਇੱਕ ਦਿਨ ਬੇੜਾ ਸੰਭਰਦੀ ਨੇ ਭੁੱਲ ਕੇ ਸਿਰ ਤੋਂ ਚੁੰਨੀ ਲਾਤੀ। ਨਣਦ ਆਖਦੀ ਅਕਲ ਨਾ ਭੋਰਾ, ਕਿੱਥੋਂ ਆ ਗਈ ਵੱਡੀ ਪੜਾਕੀ। ਕਿਹੜੇ ਮੂੰਹ ਨਾਲ ਦੱਸਾਂ ਤੈਨੂੰ।
ਲੱਭਣ ਦੀ ਕੋਸ਼ਿਸ਼ ਕੀਤੀ ਨੈਟ ਤੇ ਵੀ ਸਾਹਿਤ ਸਭਾ ਪਾ ਦਿੰਦੀ, ਪਰ ਸਾਹਿਤ ਸਭਾ ਨਾਂ ਦੀ ਸਭਾ ਹੈ ਨਹੀਂ ਸੀ ਕੋਈ ਉੱਥੇ, ਸੀ ਲਿਖਾਰੀ ਸਭਾ। ਇਹ ਵੀ ਬੜੀ ਹਾਸੇ ਵਾਲੀ ਗੱਲ ਹੈ ਵੀ ਇਹਨਾਂ ਨੂੰ ਅਸੀਂ ਲੱਭਿਆ ਕਿਉਂ। ਇੱਥੇ ਕੈਂਟੀ 'ਚ ਸਾਡੇ ਨਾ ਮੇਰੇ ਬ੍ਰਦਰ ਦੇ ਦੋਸਤ ਹੈ, ਉਹ ਰਹਿੰਦੇ ਹੈ। ਇਹਨਾਂ ਨੇ ਉਹਨਾਂ ਕੋਲ ਗੱਲ ਕੀਤੀ, ਤਾਰਾ ਸਿੰਘ ਇੱਥੇ ਵੀ ਕੋਈ ਸਭਾ ਨਹੀਂ ਚੱਲਦੀ ਗੀ ਵੀ ਜਿੱਥੇ ਸਾਹਿਤ ਸਭਾ ਹੁੰਦੀ ਆ। ਪਰ ਮੈਂ ਬਲਿਹਾਰ ਨੂੰ ਜਾਣਦਾ, ਬਲਿਹਾਰ ਨੂੰ ਪੁੱਛਦਾ। ਉਹਨਾਂ ਨੇ ਉਸੇ ਵੇਲੇ ਫੋਨ ਚੱਕਿਆ, ਬਲਿਹਾਰ ਉਹ ਜਿਹੜਾ ਤੁਸੀਂ ਪੰਗਾ ਜਿਹਾ ਕਰਦੇ ਹੁੰਦੇ ਹੋ, ਉਹ ਕਦੋਂ ਕਰਦੇ ਹੁੰਦੇ ਹੋ? ਕਹਿੰਦੇ ਕਿਹੜਾ? ਉਹ ਜਿੱਥੇ ਤੁਸੀਂ ਇਕੱਠੇ ਹੁੰਦੇ ਆ, ਕਵਿਤਾ ਕੁਵਿਤਾ ਗਾਉਂਦੇ ਹੁੰਦੇ ਹੋ। ਅੱਛਾ, ਫਿਰ ਇਹਨਾਂ ਨੇ ਦੱਸਿਆ, ਕਹਿੰਦੇ ਕੋਈ ਨੀ, ਕਹਿੰਦੇ ਸਾਡੇ ਭਾਈ ਵੀ ਆਏ ਆ, ਉਹਨਾਂ ਨੇ ਤੁਹਾਡੇ ਨਾਲ ਸ਼ਾਮਲ ਹੋਣਾ। ਫਿਰ ਅਸੀਂ ਇਹਨਾਂ ਨੂੰ ਬਲਿਹਾਰ ਨੂੰ ਲੱਭ ਲਿਆ ਤੇ ਫਿਰ ਹੀ is very nice ਵੀ ਸਾਡਾ ਬਹੁਤ ਧਿਆਨ ਰੱਖਦੇ ਹੈ, ਸਾਨੂੰ ਲਿਆਉਣਾ ਹੋਵੇ ਛੱਡਣਾ ਹੋਵੇ ਤੇ ਇਹ ਸੇਵਾ ਵੀ ਨਾਲ ਨਿਭਾਉਂਦੇ ਆ, ਬਹੁਤ ਅੱਛੇ ਹੈ ਸਾਰੇ। ਪ੍ਰਿਤਪਾਲ ਹੋਰੀ, ਜਗੀਰ ਸਿੰਘ ਹੋਰੀ, ਸਾਰੇ ਬਹੁਤ ਅੱਛੇ ਹੈਗੇ ਆ ਤੇ ਸਾਡੀ ਬਹੁਤ ਧਿਆਨ ਰੱਖਦੇ ਆ। ਇਸ ਕਰਕੇ ਅਸੀਂ ਇਹਨਾਂ ਦੇ ਬਹੁਤ ਬਹੁਤ ਸ਼ੁਕਰਗੁਜ਼ਾਰ ਆ ਇਹਨਾਂ ਦੇ ਵੀ ਵੀ ਇਹ ਸਾਨੂੰ ਲੈ ਆਉਂਦੇ ਛੱਡਣ।
ਫਿਰ ਚੱਲਦੇ ਚੱਲਦੇ ਮੈਂ ਜਿਵੇਂ ਦੱਸਿਆ, ਇਹਨਾਂ ਨੇ ਚਿੱਠੀ ਲਿਖੀ ਪਹਿਲਾਂ ਪੰਜਾਬ ਕੈਬਨਿਟ ਸਾਈਜ਼ ਮੈਟਰ। ਜਦੋਂ ਪ੍ਰਤਾਪ ਸਿੰਘ ਕੈਰੋਂ ਚੀਫ ਮਿਨਿਸਟਰ ਸੀ, ਉਦੋਂ ਸਾਰਾ ਹਰਿਆਣਾ ਤੇ ਅੱਧਾ ਹਿਮਾਚਲ ਪੰਜਾਬ ਸੀ, ਚੌਂਤੀ ਮਿਨਿਸਟਰ ਸਨ। ਬਾਅਦ ਵਿੱਚ ਚੀਨ ਨੇ ਹਮਲਾ ਕਰਤਾ, ਕੈਰੋਂ ਨੇ ਸਾਰੇ ਮਿਨਿਸਟਰ ਦਾ ਅਸਤੀਫਾ ਲੈ ਗਿਆ, ਸਿਰਫ ਪੰਜ ਮਿਨਿਸਟਰ ਸੀ। ਯਾਨੀ ਅੱਜ ਤੋਂ ਤਿੰਨ ਗੁਣਾ ਵੱਡੇ ਪੰਜਾਬ 'ਚ ਪੰਜ ਮਿਨਿਸਟਰ ਸਨ। ਮੈਂ ਸੁਜੈਸਟ ਕੀਤਾ ਸੀ ਵੀ ਕੈਪਟਨ ਅਮਰਿੰਦਰ ਸਿੰਘ ਨੂੰ ਬੇਨਤੀ ਹੈ ਕਿ ਸਾਈਜ਼ ਮੈਟਰ ਪੰਜਾਬ ਦੀ ਮਾਲੀ ਹਾਲਤ ਨੂੰ ਮੁੱਖ ਰੱਖ ਕੇ ਛੋਟਾ ਰੱਖਿਆ ਜਾਵੇ। ਖੈਰ ਉਹ ਲਾਤਾ ਤੇ ਮੇਰਾ ਇੰਨਾ ਹੌਸਲਾ ਹੋ ਗਿਆ। ਫਿਰ ਮੈਂ ਸੋਚਿਆ ਵੀ ਕਿਤਾਬ ਲਿਖੀ ਜਾਵੇ ਸਾਰੀ ਐਮਐਲਏ ਦਾ ਬਾਇਓਡਾਟਾ, ਪਰ ਮੈਨੂੰ ਇਹ ਨਹੀਂ ਪਤਾ ਸੀ ਰਿਕਾਰਡ ਕਿੱਥੋਂ ਮਿਲੂਗਾ। ਮੈਂ ਟ੍ਰਿਬਿਊਨ ਦੇ ਦਫ਼ਤਰ ਗਿਆ ਵੀ ਘੱਟੋ ਘੱਟ ਅਖਬਾਰ ਦਾ ਟ੍ਰਿਬਿਊਨ ਵੀ ਤਾਂ ਛਪਦੇ ਨੇ ਰਿਜ਼ਲਟ ਸਾਰੇ। ਉਹ ਕਹਿੰਦੇ ਜੀ ਸਾਡੇ ਕੋਲ ਪੁਰਾਣੇ ਅਖਬਾਰ ਨਹੀਂ, ਪੁਰਾਣੇ ਅਖਬਾਰ ਪਏ ਆ ਦਵਾਰਕਾ ਦਾਸ ਲਾਇਬ੍ਰੇਰੀ ਆ ਮੱਧੇ ਮਾਰਗ, ਉੱਥੇ ਗਿਆ।
दिल धड़के रह रह कर, तेरा मेरा प्यार अमर, फिर क्यों मुझको लगता है डर। क्या कहा है चांद ने, देख सुन के चांदनी, हर लहर पे झूम के क्यों ये नाचने लगी।
चाहत का है हर सू असर, फिर क्यों मुझको लगता है डर? तेरा मेरा प्यार अमर, फिर क्यों मुझको लगता है डर?